ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ ਮਨਾਈਏ, ਭੋਗ ਲੱਡੂਆਂ ਦਾ ਲਾ ਲਈਏ। ਫੁੱਲਾਂ ਵਾਲੇ ਥਾਲਾਂ ਵਿੱਚ ਆਰਤੀ ਸਜਾ ਲਈਏ, ਰਲ ਕੇ।
ਇਸ ਸਮੇਂ ਅਸੀਂ ਪਿੰਡ ਖਿਜ਼ਰਾਬਾਦ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਇਹ ਤਸਵੀਰਾਂ ਨੇ ਸ਼੍ਰੀ ਪ੍ਰਦੀਪ ਬਾਵਾ ਜੀ ਦੇ ਘਰ ਦੀਆਂ, ਜਿੱਥੇ ਅੱਜ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਉਹਨਾਂ ਦੇ ਗ੍ਰਹਿ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਘਰ ਨੂੰ ਵਿਆਹ ਵਾਲੇ ਘਰ ਦੇ ਵਾਂਗ ਸ਼ਿੰਗਾਰਿਆ ਗਿਆ ਤੇ ਵਿਸ਼ੇਸ਼ ਤੌਰ ਤੇ ਲਿਖਿਆ ਗਿਆ ਵਿਆਹ ਵਾਲਾ ਘਰ। ਤੇ ਆਪਾਂ ਗੱਲਬਾਤ ਵੀ ਕਰਾਂਗੇ ਸ਼੍ਰੀ ਪ੍ਰਦੀਪ ਬਾਵਾ ਜੀ ਦੇ ਨਾਲ। ਤੇ ਅੱਜ ਮਹਾਂ ਸ਼ਿਵਰਾਤਰੀ ਮੌਕੇ ਉਹਨਾਂ ਵੱਲੋਂ ਆਪਣੇ ਗ੍ਰਹਿ ਵਿਖੇ ਪ੍ਰੋਗਰਾਮ ਉਲੀਕਿਆ ਗਿਆ।
ਸੰਤਾਂ ਦੀ ਅਰਦਾਸ ਤੇਰੇ ਚਰਨਾਂ 'ਚ ਬਾਜੀ ਸੁਹਾਗ ਨੂੰ ਦਾਨ ਕਰਿਓ, ਬੱਚੇ ਲਾਇਓ, ਕਰਿਓ। ਜੈਸੀ ਕੈਸੀ ਪੂਜਾ ਸੇਵਾ ਆਪਣੀ ਨਸੀਬ ਕਰਨੀ, ਪੂਰੀ ਕਰਨੀ, ਬਾਹਰ ਵਿੱਚ ਸੰਤਾਂ ਦੀ ਅਰਦਾਸ ਤੇਰੇ ਚਰਨਾਂ 'ਚ ਬਾਜੀ ਸੁਹਾਗ ਨੂੰ ਦਾਨ ਕਰਿਓ। ਪ੍ਰਸਾਦ ਲੈ ਲਓ।
ਉੱਥੇ ਹੀ ਜਿੱਥੇ ਅੱਜ ਸ਼੍ਰੀ ਪ੍ਰਦੀਪ ਬਾਵਾ ਜੀ ਦੇ ਗ੍ਰਹਿ ਵਿਖੇ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਉਸੇ ਦੇ ਤਹਿਤ ਦੁੱਧ ਕੇਲਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਸ਼੍ਰੀ ਪ੍ਰਦੀਪ ਬਾਵਾ ਜੀ ਦੇ ਗ੍ਰਹਿ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਪ੍ਰਦੀਪ ਬਾਵਾ ਜੀ ਵੱਲੋਂ ਆਪਣੇ ਗ੍ਰਹਿ ਨੂੰ ਵਿਆਹ ਵਾਲੇ ਘਰ ਦੇ ਵਾਂਗ ਸ਼ਿੰਗਾਰਿਆ ਗਿਆ ਤੇ
ਹਾਂਜੀ, ਹਾਂਜੀ।
ਵਿਸ਼ੇਸ਼ ਤੌਰ ਤੇ ਦੁੱਧ ਤੇ ਕੇਲਿਆਂ ਦਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਸ਼੍ਰੀ ਪ੍ਰਦੀਪ ਬਾਵਾ ਜੀ ਦੇ ਨਾਲ, ਕੀ ਕਹਿੰਦੇ ਨੇ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ, ਉਹ ਗੱਲਬਾਤ ਵੀ ਤੁਹਾਡੇ ਨਾਲ ਕਰਾਂਗੇ ਸਾਂਝੀ।
ਸ਼੍ਰੀ ਪ੍ਰਦੀਪ ਬਾਵਾ ਜੀ ਦੇ ਗ੍ਰਹਿ ਵਿਖੇ, ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਵੱਲੋਂ ਸ਼ਿਰਕਤ ਕੀਤੀ ਜਾਣੀ ਸੀ, ਪਰ ਕੁਝ ਕਾਰਨਾਂ ਕਾਰਨ ਨਹੀਂ ਆ ਸਕੇ, ਪਰ ਉਹਨਾਂ ਦੇ ਮਾਤਾ ਜੀ, ਸੱਸ ਮਾਂ, ਉਹ ਜ਼ਰੂਰ ਪਹੁੰਚੇ ਨੇ। ਸ਼ੀਲਮ ਦੇਵੀ ਜੀ ਸ਼੍ਰੀ ਪ੍ਰਦੀਪ ਬਾਵਾ ਦੇ ਗ੍ਰਹਿ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ ਅੱਜ ਮਹਾਂ ਸ਼ਿਵਰਾਤਰੀ ਮੌਕੇ, ਤੇ ਉਹਨਾਂ ਦੇ ਨਾਲ ਮੈਡਮ ਦੇ ਪੀਏ ਵਿਕਾਸ ਮੋਹਨ ਤੇ ਆਮ ਆਦਮੀ ਪਾਰਟੀ ਦੇ ਆਗੂ ਡਾਕਟਰ ਜਗਤਾਰ ਸਿੰਘ, ਉਹ ਵੀ ਵਿਸ਼ੇਸ਼ ਤੌਰ ਤੇ ਗ੍ਰਹਿ ਵਿੱਚ ਪਹੁੰਚੇ ਨੇ। ਸੋ ਪ੍ਰਦੀਪ ਬਾਵਾ ਜੀ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸੋ ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਆਪਣੇ ਅੱਜ ਤੁਸੀਂ ਸ਼ਿਵਰਾਤਰੀ ਮੌਕੇ ਪਹੁੰਚੇ ਹੋ ਖਿਜ਼ਰਾਬਾਦ ਦੇ ਵਿੱਚ, ਵਿਕਾਸ ਮੋਹਨ ਜੀ, ਕੀ ਕਹਿਣਾ ਚਾਹੋਗੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋ?
ਦੇਖੋ, ਖਿਜ਼ਰਾਬਾਦ ਦੇ ਪਹਿਲੇ ਤਾਂ ਸਾਰਿਆਂ ਨੂੰ, ਖਿਜ਼ਰਾਬਾਦ ਦੇ ਜਿੰਨੇ ਵੀ ਨਿਵਾਸੀਆਂ ਨੂੰ, ਠੀਕ ਹੈ, ਤੇ ਪੂਰੇ ਹੀ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਠੀਕ ਹੈ, ਸ਼ਿਵ ਭੋਲੇ ਹੈ ਤਾਂ ਭੋਲੇ ਨੇ, ਠੀਕ ਹੈ, ਜਦੋਂ ਡੰਡ ਤੇ ਆਉਂਦੇ ਨੇ, ਉਹਨਾਂ ਨੇ ਵੱਡੇ ਵੱਡੇ ਜਿਹੜੇ ਹੈ ਉਹ ਆਪਣਾ ਜਿਹੜੇ ਵੱਡੇ ਵੱਡੇ ਹੈ ਜਿੰਨੇ ਵੀ, ਹਾਂਜੀ, ਨਹੀਂ, ਵੱਡੇ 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 ਮਹਾਰਥੀਆਂ ਨੂੰ ਉਹਨਾਂ ਨੇ ਘੇਰਤਾ ਹੈ ਜੀ।
ਮਹਾਰਥੀਆਂ ਨੂੰ ਘੇਰ
ਤੇ ਪਿੱਛੇ ਅਸੀਂ ਤਿੰਨੋਂ ਪ੍ਰੋਗਰਾਮ ਤੇ ਜਾ ਕੇ ਆਏ ਸੀ ਜੀ, ਠੀਕ ਹੈ। ਖਿਜ਼ਰਾਬਾਦ ਦੇ ਲੋਕ ਜਿਵੇਂ, ਠੀਕ ਹੈ, ਮੈਡਮ ਨੂੰ ਪਹਿਲਾਂ ਵੀ ਉਹਨਾਂ ਨੇ ਵੋਟਾਂ ਦੇ ਵਿੱਚ ਵੀ ਇੰਨਾ ਮਾਣ ਇੱਜ਼ਤ ਦਿੱਤਾ ਜੀ, ਹੁਣ ਵੀ ਜਿੱਥੇ ਜਿੱਥੇ ਜਾ ਰਹੇ ਇੰਨਾ ਮਾਣ ਇੱਜ਼ਤ ਦੇ ਰਹੇ ਨੇ। ਅੱਜ ਉਹਨਾਂ ਨੇ ਆਉਣਾ ਹੀ ਸੀਗਾ ਜੀ, ਲੇਕਿਨ ਅੱਜ ਉਹ ਮੌਨ ਵਰਤ ਰੱਖਦੇ ਨੇ ਜੀ, ਠੀਕ ਹੈ ਜੀ, ਅੱਜ ਉਹ ਧਿਆਨ ਲਾਉਂਦੇ ਨੇ, ਜਿਸ ਵਜ੍ਹਾ ਨਾਲ ਹੈ ਕਿ ਉਹਨਾਂ ਨੇ ਫਿਰ ਮੈਡਮ ਜੀ ਨੂੰ ਇੱਥੇ ਭੇਜਿਆ ਜੀ।
ਮੈਡਮ ਜੀ ਦੀ ਥਾਂ ਤੇ ਅੱਜ ਮੈਡਮ ਜੀ, ਉਹਨਾਂ ਦੇ ਸੱਸ ਮਾਂ ਸ਼ਿਰਕਤ ਕਰ ਰਹੇ ਨੇ ਸਾਰੇ ਪ੍ਰੋਗਰਾਮਾਂ ਦੇ ਵਿੱਚ। ਪਿਆਰ ਕਿਹੋ ਜਿਹਾ ਮਿਲ ਰਿਹਾ ਲੋਕਾਂ
ਤੁਸੀਂ ਦੇਖੋ ਜੀ, ਪਿੱਛੇ ਕਿੰਨਾ ਵੱਧ ਚੜ੍ਹ ਕੇ ਪਿਆਰ ਮਿਲ ਰਿਹਾ ਜੀ। ਸਾਰੇ ਜਿੱਥੇ ਜਿੱਥੇ ਜਾ ਰਹੇ ਆ, ਠੀਕ ਹੈ, ਉਹ ਉੱਥੋਂ ਦੀ ਆਉਣ ਦਾ ਮਤਲਬ ਸਾਨੂੰ ਆਉਣ ਦੇ ਹੀ ਨਹੀਂ ਰਹੇ ਕਿ ਤੁਸੀਂ ਉੱਥੇ ਬੈਠੇ ਰਹੋ ਜੀ, ਠੀਕ ਹੈ। ਵੱਧ ਤੋਂ ਵੱਧ ਜਨਤਾ ਸਾਰੀ ਹੈ। ਹੁਣ ਗੱਲ ਕੀ ਹੈ ਕਿ ਇੱਥੇ ਸਾਰੇ ਮੱਥਾ ਟੇਕਣ ਆ ਰਹੇ ਨੇ, ਠੀਕ ਹੈ, ਜਿੱਥੇ ਆਪਾਂ ਜਾ ਰਹੇ ਉਹ ਸਾਰੇ ਇੱਧਰ ਨੂੰ ਆ ਰਹੇ ਤੇ ਅਸੀਂ ਇਹ ਚਾਹੁੰਦੇ ਹੀ ਨਹੀਂ ਕਿ ਉਹਨਾਂ ਦੀ ਜਿਹੜਾ ਧਿਆਨ ਹੈ, ਉਹਨਾਂ ਦੀ ਜਿਹੜੀ ਭਗਤੀ ਹੈ, ਠੀਕ ਹੈ, ਉਹ ਖਰਾਬ ਹੋਵੇ। ਠੀਕ ਹੈ, ਜਿਹੜੀ ਭਾਵਨਾ ਨਾਲ ਆਏ ਆ ਉਹ ਉਸੀ ਭਾਵਨਾ ਨਾਲ ਮੱਥਾ ਟੇਕ ਕੇ ਜਿਹੜਾ ਆਪਣੇ ਭੋਲੇ ਤੋਂ, ਠੀਕ ਹੈ, ਸ਼ਿਵ ਪਰਮਾਤਮਾ ਤੋਂ ਜੋ ਉਹਨਾਂ ਨੇ ਮੰਗਣਾ ਹੈ, ਜੋ ਉਹਨਾਂ ਦੀ ਆਸਾਂ ਨੇ, ਠੀਕ ਹੈ, ਪਰਮਾਤਮਾ ਅਸੀਂ ਇਹੀ ਕਹਿੰਦੇ ਕਿ ਸਾਰਿਆਂ ਦੀ ਆਸਾਂ ਤੇ ਪੂਰੀਆਂ ਹੋਣ ਜੀ, ਠੀਕ ਹੈ, ਤੇ ਐਵੇਂ ਹੀ ਪਿਆਰ ਬਣਿਆ ਰਹੇ ਜੀ ਸਾਰਾ।
ਪਾਰਟੀ ਦੇ ਨੁਮਾਇੰਦੇ ਇਸ ਸਮੇਂ ਹਲਕੇ ਦਾ ਸਾਰਾ ਤੁਹਾਡੇ ਹੱਥ ਦੇ ਵਿੱਚ ਦਾਰੋਮਦਾਰ ਹੈ। ਅਰੇਂਜਮੈਂਟ ਕਿਹੋ ਜਿਹੇ ਲੱਗੇ ਇਲਾਕੇ ਦੇ ਵਿੱਚ? ਜਿਹੜੇ ਅਰੇਂਜਮੈਂਟ ਨੇ ਉਹ ਪੁਖਤਾ ਨੇ ਸਾਰੇ ਜੇ ਦੇਖੀਏ?
ਦੇਖੋ, ਉਹ ਤਾਂ ਪੁਖਤਾ ਹੈ ਹੀ ਹੈ ਜੀ, ਬਾਕੀ ਤੁਸੀਂ ਜ਼ਿਆਦਾ ਦੱਸੋਗੇ ਕਿਉਂਕਿ ਤੁਸੀਂ ਸਾਰੀ ਜਗ੍ਹਾ ਜਾਂਦੇ ਹੋ ਜੀ, ਤੁਸੀਂ ਇਸ ਬਾਰੇ ਜ਼ਿਆਦਾ ਦੱਸ ਪਾਓਗੇ।
ਤੁਸੀਂ ਅਚਨਚੇਤ ਜਿਵੇਂ ਹੁਣ ਪਹੁੰਚੇ ਹੋ, ਪਤਾ ਨਹੀਂ ਸੀ ਵੀ ਇੱਕਦਮ ਇਸ ਤਰ੍ਹਾਂ ਮੈਡਮ ਦੇ ਪਰਿਵਾਰ ਨੇ
ਦੇਖੋ, ਪਰਮਾਤਮਾ ਦੇ ਦਰਬਾਰ ਦੇ ਵਿੱਚ ਕਿਸੇ ਨੂੰ ਦੱਸ ਕੇ ਆਉਣ ਦੀ ਲੋੜ ਨਹੀਂ ਹੁੰਦੀ ਜੀ। ਪਰਮਾਤਮਾ ਦੇ ਦਰਬਾਰ ਤੇ ਵੀ ਸਾਰਿਆਂ ਲਈ ਖੁੱਲ੍ਹੇ ਨੇ, ਸਾਰਿਆਂ ਲਈ ਇੱਕ ਹੀ ਹੈ ਜੀ, ਕੋਈ ਵੱਡਾ ਛੋਟਾ ਨਹੀਂ ਹੈਗਾ, ਕੋਈ ਵੀਆਈਪੀ ਕੋਈ ਨਾਰਮਲ ਨਹੀਂ ਹੈਗਾ ਜੀ, ਸਾਰੇ ਇੱਕ ਹੁੰਦੇ ਪਰਮਾਤਮਾ ਦੇ ਦਰਬਾਰ। ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਹਾਂਜੀ, ਹਾਂਜੀ। ਸਾਡੀਆਂ ਨਾਲ ਹੈ ਆਸ਼ੀਰਵਾਦ, ਕਿਰਪਾ ਕਰੇ ਭਗਵਾਨ ਸ਼ੰਕਰ, ਸਾਰੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ੇ। ਤੁਸੀਂ ਭਗਵਾਨ ਸ਼ੰਕਰ ਦੇ ਚਰਨਾਂ 'ਚ ਅੱਜ ਆਪਣੀ ਹਾਜ਼ਰੀ ਲਗਵਾਈ ਹੈ, ਤੁਹਾਡੀ ਹਾਜ਼ਰੀ ਬਿਲਕੁਲ ਕਬੂਲ ਹੋਊਗੀ, ਤੁਹਾਨੂੰ ਹਮੇਸ਼ਾ ਤਰੱਕੀਆਂ ਦੀ ਰਾਹ ਮਿਲੇ। ਬੋਲ ਸ਼ਿਵ ਸ਼ੰਕਰ ਭਗਵਾਨ ਕੀ ਜੈ। ਸਭ ਤੋਂ ਪਹਿਲਾਂ ਜੈ ਸ਼ੰਕਰ ਦੀ। ਸਾਰੀਆਂ ਸੰਗਤਾਂ ਨੂੰ ਮਹਾਂ ਸ਼ਿਵਰਾਤਰੀ ਦੀਆਂ ਮੇਰੇ ਵੱਲੋਂ ਸਮੂਹ ਨਗਰ ਇਲਾਕਾ ਨਿਵਾਸੀਆਂ ਤੇ ਪੂਰੇ ਹਿੰਦੁਸਤਾਨ ਦੇ ਭਰ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਮੈਂ ਆਪਣੇ ਪਿਤਾ ਜੀ ਨਾਲ ਬਚਪਨ ਤੋਂ ਹੀ ਮਨਾਉਂਦਾ ਆ ਰਿਹਾ ਹੈ। ਮੇਰੇ ਪਿਤਾ ਜੀ ਮਹੰਤ ਸ਼੍ਰੀ ਪ੍ਰੇਮਗਿਰੀ ਜੀ, ਪਿੰਡ ਖਿਜ਼ਰਾਬਾਦ, ਜਿਨ੍ਹਾਂ ਦੇ ਮੈਂ ਚਰਨਾਂ ਦੀ ਧੂੜ ਹਾਂ, ਉਹਨਾਂ ਦੇ ਅਸ਼ੀਰਵਾਦ ਸਦਕਾ ਹਰ ਸਾਲ ਮੈਨੂੰ ਇਹ ਸੁਭਾਗਿਆ ਪ੍ਰਾਪਤ ਹੁੰਦਾ ਹੈ ਕਿ ਮੈਂ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾ ਸਕਾਂ। ਜੋ ਮੇਰੇ ਨਾਲ ਮੇਰੇ ਸਨੇਹੀ ਮਿੱਤਰ ਪ੍ਰੇਮੀ, ਮੇਰੇ ਵੱਡੇ ਸਤਿਕਾਰਯੋਗ ਚਾਚਾ ਜੀ, ਬਾਈ ਜੀ ਹੋਰ ਖੜ੍ਹੇ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਰਿਣੀ ਹਾਂ, ਕਿਉਂਕਿ ਇਹ ਦਿਨ ਰਾਤ ਮਹਾਂ ਸ਼ਿਵਰਾਤਰੀ ਵਾਲੇ ਦਿਨ ਮੇਰਾ ਸਾਥ ਦਿੰਦੇ ਨੇ। ਜਦੋਂ ਦੇ ਮੇਰੇ ਪਿਤਾ ਜੀ ਸਵਰਗਵਾਸ ਹੋਏ ਨੇ, ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਮੇਰੇ ਨਾਲ ਖੜ੍ਹੇ ਨੇ। ਅੱਜ ਦਿਨ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ ਦੁੱਧ ਕੇਲੇ ਦਾ ਲੰਗਰ ਅਤੁੱਟ ਵਰਤ ਰਿਹਾ ਹੈ ਭਗਵਾਨ ਸ਼ੰਕਰ ਦੀ ਕਿਰਪਾ ਨਾਲ। ਰਾਤ ਨੂੰ ਦੁੱਧ ਤੇ ਗਜਰੇਲੇ ਦਾ ਵਰਤੇਗਾ, ਚਾਹ ਤੇ ਸਮੋਸੇ ਦਾ ਵਰਤੇਗਾ, ਬਾਥੂ ਵਾਲੀ ਖੀਰ ਬਣਾਈ ਜਾਵੇਗੀ, ਨਮਕੀਨ ਆਲੂਆਂ ਵਾਲੀ ਫਲਵਾਰ ਬਣਾਈ ਜਾਵੇਗੀ, ਬੇਰਾਂ ਦਾ ਲੰਗਰ ਲਗਾਇਆ ਜਾਵੇਗਾ ਤੇ ਸ਼ਿਵ ਜਾਗਰਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਕਿ ਪਟਿਆਲੇ ਤੋਂ ਮਸ਼ਹੂਰ ਪਾਰਟੀ ਆ ਕੇ ਸ਼ਿਵ ਜੀ ਮਹਾਰਾਜ ਦਾ ਗੁਣਗਾਨ ਕਰਨਗੇ। ਤੇ ਮੈਂ ਹੁਣ ਵੀ ਆਈ ਹੋਈ ਸਾਰੀ ਸੰਗਤ ਦਾ ਸਵਾਗਤ ਕਰਦਾ ਹਾਂ ਤੇ ਜੋ ਰਾਤ ਨੂੰ ਸੰਗਤ ਆਊਗੀ, ਉਹਦੀਆਂ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂਗਾ ਸੰਗਤਾਂ ਦਾ, ਜੋ ਮੇਰੇ ਕੋਲ ਆ ਕੇ ਭਗਵਾਨ ਸ਼ੰਕਰ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣਗੇ।
ਮੈਡਮ ਅਨਮੋਲ ਗਗਨ ਮਾਨ ਦੇ ਪਰਿਵਾਰ ਚੋਂ ਤੇ ਸਾਸੂ ਮਾਂ ਪਹੁੰਚੇ ਸੀ ਤੇ ਪੀਏ ਸਾਹਿਬ ਪਹੁੰਚੇ ਸੀ, ਕੀ ਕਹਿਣਾ ਚਾਹੋਗੇ? ਅੱਜ ਉਹ ਵੀ ਤੁਹਾਡੇ ਗ੍ਰਹਿ ਦੇ ਵਿੱਚ ਵਿਸ਼ੇਸ਼ ਤੌਰ ਤੇ ਵਧਾਈਆਂ ਦੇਣ ਲਈ ਪਹੁੰਚੇ ਸਨ।
ਦੇਖੋ ਜੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜੋ ਆਪਣੇ ਨਿੱਜੀ ਕੰਮਾਂ ਨੂੰ ਛੱਡਦੇ ਹੋਏ, ਆਪਣੇ ਰੁਝੇਵਿਆਂ ਨੂੰ, ਕੰਮਾਂ ਨੂੰ ਛੱਡਦੇ ਹੋਏ ਮੇਰੇ ਗ੍ਰਹਿ ਵਿਖੇ ਭਗਵਾਨ ਸ਼ੰਕਰ ਦੇ ਚਰਨਾਂ ਵਿੱਚ ਉਹਨਾਂ ਨੇ ਹਾਜ਼ਰੀ ਲਗਵਾਈ ਹੈ। ਮੈਡਮ ਅਨਮੋਲ ਗਗਨ ਮਾਨ ਦਾ ਵੀ ਬਹੁਤ ਧੰਨਵਾਦ ਹੈ। ਕੁਛ ਜ਼ਰੂਰੀ ਕਾਰਜ ਕਰਕੇ ਉਹ ਨਹੀਂ ਆ ਸਕੇ, ਪਰ ਉਹਨਾਂ ਦੀ ਪੂਰੀ ਟੀਮ, ਨਾਲੇ ਮੈਡਮ ਅਨਮੋਲ ਗਗਨ ਮਾਨ ਦੇ ਮਾਤਾ ਜੀ ਮੇਰੇ ਗ੍ਰਹਿ ਵਿਖੇ ਆਏ, ਭਗਵਾਨ ਸ਼ੰਕਰ ਦੇ ਚਰਨਾਂ ਵਿੱਚ ਨਤਮਸਤਕ ਹੋਏ, ਮੈਨੂੰ ਬੜਾ ਚੰਗਾ ਲੱਗਿਆ। ਉਹਨਾਂ ਨੇ ਦੁੱਧ ਕੇਲੇ ਦਾ ਲੰਗਰ ਵੀ ਛਕਿਆ ਤੇ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਇਸ ਸ਼ਿਵਰਾਤਰੀ ਦਾ ਤਿਉਹਾਰ ਆ ਜਿਹੜਾ, ਇਹਦੀ ਵਿਸ਼ੇਸ਼ਤਾ ਕੀ ਹੈ, ਕਿਉਂ ਮਨਾਇਆ ਜਾਂਦਾ ਹੈ, ਇਹਦੇ ਬਾਰੇ ਥੋੜ੍ਹਾ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਹਾਂਜੀ, ਭਗਵਾਨ ਸ਼ੰਕਰ ਦਾ ਇਸ ਦਿਨ ਸ਼ਾਦੀ ਹੁੰਦੀ ਹੈ, ਵਿਵਾਹ ਕਹਿੰਦੇ ਜਿਹਨੂੰ ਪੰਜਾਬੀ 'ਚ ਵਿਆਹ। ਉਹ ਵਿਆਹ ਵਾਲੀ ਰਾਤ ਭਗਵਾਨ ਸ਼ੰਕਰ ਦੀ ਸ਼ਗਨਾਂ ਦੀ ਮਨਾਈ ਜਾਂਦੀ ਹੈ ਤੇ ਅਸੀਂ ਬਚਪਨ ਤੋਂ ਹੀ ਮਨਾ ਰਹੇ ਆਪਣੇ ਪਿਤਾ ਜੀ ਦੇ ਨਾਲ। ਤੇ ਮੇਰੇ ਨਾਲ ਬਾਈ ਜੀ ਖੜ੍ਹੇ, ਰਾਣਾ ਬੌਬੀ ਜੀ, ਕੈਪਟਨ ਜੀ, ਦੀਪ ਜੀ, ਹੋਰ ਮੇਰੇ ਕਾਲੂ ਬਾਈ ਜੀ, ਹੋਰ ਜਿੰਨੇ ਅੰਗੀ ਸੰਗੀ ਆ ਸਾਰੇ, ਇਹਨਾਂ ਦਾ ਮੈਨੂੰ ਹਮੇਸ਼ਾ ਬਚਪਨ ਤੋਂ ਹੀ ਸਹਿਯੋਗ ਹੈ। ਮੈਂ ਜਦੋਂ ਛੋਟਾ ਸੀ, ਛੋਟਾ ਜਿਹਾ ਸੀ, ਉਦੋਂ ਦੇ ਮੇਰੇ ਬਾਈ ਜੀ ਮੇਰੇ ਨਾਲ ਲੱਗੇ ਹੋਏ ਆ। ਮੇਰੇ ਪਿਤਾ ਜੀ ਦੀ ਪ੍ਰੇਰਨਾ ਸਦਕਾ ਮੈਂ ਹੁਣ ਤੱਕ ਇਹ ਤਿਉਹਾਰ ਮਨਾ ਰਿਹਾ।
ਘਰ ਨੂੰ ਬਾਬਾ ਜੀ ਵਿਆਹ ਵਾਂਗੂ ਸ਼ਿੰਗਾਰਿਆ ਵਾ, ਜਿਵੇਂ ਕਿਤੇ ਇਹ ਵਿਆਹ ਦਾ ਘਰ ਹੁੰਦਾ, ਵਿਆਹ ਵਾਲਾ ਘਰ ਵੀ ਲਿਖਿਆ ਏ। ਇਹ ਕਿਵੇਂ ਮਨ ਵਿੱਚ ਵਿਚਾਰ ਆਇਆ ਵੀ ਸ਼ਿਵ ਭੋਲੇ ਦੇ ਵਿਆਹ ਵਾਲੇ ਦਿਨ ਇਸ ਤਰ੍ਹਾਂ ਦੇ ਇਹ ਘਰ ਨੂੰ ਆਪਾਂ ਨੇ ਸ਼ਿੰਗਾਰਨਾ?
ਦੇਖੋ ਜੀ, ਚਾਅ ਏ ਇੰਨਾ ਭਗਵਾਨ ਸ਼ੰਕਰ ਜੀ ਦੇ ਵਿਆਹ ਦਾ, ਮੈਨੂੰ ਇੰਨਾ ਚਾਅ ਏ ਵੀ ਅਸੀਂ ਤਾਂ 15 ਦਿਨ ਪਹਿਲਾਂ ਆਪਣਾ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਜੋ ਵੀ ਆਰ ਸ਼ਿੰਗਾਰ ਦਾ ਸਮਾਨ ਹੈ, ਟੈਂਟ ਵਾਲੇ ਨੂੰ, ਹਾਰਾਂ ਵਾਲੇ ਨੂੰ, ਫੁੱਲਾਂ ਵਾਲੇ ਨੂੰ, ਚੁੰਨੀਆਂ ਲਾਉਣ ਆਉਂਦੇ ਆ ਜਿਹੜੇ, ਆਰ ਸ਼ਿੰਗਾਰ ਦਾ ਜਿੰਨਾ ਵੀ ਸਮਾਨ ਹੈ, ਅਸੀਂ ਦਿਲ ਤੋਂ ਭਗਵਾਨ ਸ਼ੰਕਰ ਦਾ ਵਿਆਹ ਬਿਲਕੁਲ ਖੁਸ਼ੀ ਨਾਲ ਮਨਾਉਣਾ ਚਾਹੁੰਦੇ ਆ। ਇੰਨਾ ਚਾਅ ਹੈ ਜੀ ਸਾਨੂੰ।
ਤੇ ਰਾਤ ਦੇ ਪ੍ਰੋਗਰਾਮ ਜਿਵੇਂ ਤੁਸੀਂ ਦੱਸਿਆ ਕਿ ਜਾਗਰਣ ਹੋਵੇਗਾ, ਉਹਦੇ ਵਿੱਚ ਕੀ ਜੰਗਮ ਹੋਏਗਾ ਜਾਂ ਫਿਰ ਕੋਈ ਕਲਾਕਾਰ ਦੂਸਰਾ ਜਿਹੜਾ ਆਪਣਾ ਭਗਤੀ ਜਾਗਰਣ ਹੁੰਦਾ ਹੈ, ਵਿਸ਼ਾਲ ਜਾਗਰਣ, ਉਹ ਕਰਨ ਲਈ ਆ ਰਿਹਾ?
ਦੇਖੋ, ਆਪਾਂ ਵਿਸ਼ਾਲ ਜਾਗਰਣ ਤਾਂ ਨਹੀਂ ਕਹਿ ਸਕਦੇ, ਆਪਾਂ ਇੱਕ ਜਾਗਰਣ ਕਰਾਉਂਦੇ ਆ ਭਗਵਾਨ ਸ਼ੰਕਰ ਦਾ ਆਪਣਾ ਗ੍ਰਹਿ ਵਿਖੇ ਹੀ। ਦੇਖੋ, ਇਹਨੂੰ ਵਿਸ਼ਾਲ ਕਹਿ ਲਓ ਚਾਹੇ ਛੋਟਾ ਕਹਿ ਲਓ, ਭਗਵਾਨ ਸ਼ੰਕਰ ਦਾ ਅਸੀਂ ਗੁਣਗਾਨ ਕਰਨਾ ਹੈ, ਉਹਨਾਂ ਦੇ ਚਰਨਾਂ 'ਚ ਉਹਨਾਂ ਦੀ ਆਪਣੀ ਸ਼ਰਧਾ ਅਰਪਿਤ ਕਰਨੀ ਹੈ। ਤੇ ਪਾਰਟੀ ਬਹੁਤ ਵਧੀਆ ਹੈ, ਆਪਣਾ ਮਸ਼ਹੂਰ ਪਾਰਟੀ ਹੈ ਪੰਜਾਬ ਦੀ। ਹਰ ਸਾਲ ਆ ਕੇ ਮੇਰੇ ਪਿਤਾ ਜੀ ਦੇ ਟਾਈਮ ਤੋਂ ਇਹੀ ਗਾਉਂਦੇ ਆ, ਸ਼ੁਰੂ ਤੋਂ ਉਹੀ ਗਾਉਂਦੇ ਆ ਰਹੇ ਹੈ ਤੇ ਬਹੁਤ ਵਧੀਆ ਸ਼ਿਵ ਸ਼ੰਕਰ ਜੀ ਦਾ ਗੁਣਗਾਨ ਕਰਦੇ।
ਝਾਕੀਆਂ ਵਗੈਰਾ ਦਾ ਵੀ ਅਰੇਂਜਮੈਂਟ ਹੁੰਦਾ ਉਹਨਾਂ ਦੇ ਨਾਲ, ਜਿਵੇਂ ਸ਼ਿਵ ਭੋਲੇ ਦੇ ਵਿਆਹ ਦੀਆਂ ਝਾਕੀਆਂ ਵੀ ਕੱਢਦੇ ਨੇ ਕਈ, ਉਹ ਝਾਕੀਆਂ ਵੀ ਕੱਢੀਆਂ ਜਾਂਦੀਆਂ?
ਨਹੀਂ ਜੀ, ਝਾਕੀਆਂ ਦਾ ਕੁਛ ਨਹੀਂ ਹੁੰਦਾ। ਉਹ ਸਿੰਗਰ ਆਪ ਹੁੰਦੇ ਕਲਾਕਾਰ, ਉਹ ਆਪੇ ਗਾਉਂਦੇ ਆ ਤੇ ਭਗਵਾਨ ਸ਼ੰਕਰ ਦਾ ਗੁਣਗਾਨ ਕਰਦੇ।
ਸੰਗਤਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਅੱਜ ਦੇ ਦਿਨ?
ਦੇਖੋ, ਸੰਗਤਾਂ ਨੂੰ ਇਹੀ ਮੈਂ ਸੁਨੇਹਾ ਦੇਣਾ ਚਾਹੁੰਦਾ ਹਾਂ ਵੀ ਦੇਖੋ, ਧਰਮ ਕੋਈ ਵੀ ਹੋਇਆ, ਵੱਖ-ਵੱਖ ਟਾਈਮ ਤੇ ਵੱਖ-ਵੱਖ ਧਰਮਾਂ ਦੇ ਆਪਣੇ ਆਪਣੇ ਮੇਲੇ, ਆਪਣੇ ਆਪਣੇ ਤਿਉਹਾਰ ਆਉਂਦੇ ਹੈ। ਹਰੇਕ ਧਰਮ ਦੇ ਪ੍ਰਤੀ ਤੁਸੀਂ ਨਤਮਸਤਕ ਹੋ, ਸਾਂਝੀਵਾਲਤਾ ਦਾ ਸੰਦੇਸ਼ ਦਿਓ। ਅੱਜ ਜਿੱਕਣਾ ਭਗਵਾਨ ਸ਼ੰਕਰ ਜੀ ਦਾ ਆਪਣਾ ਸ਼ਿਵਰਾਤਰੀ ਦਾ ਤਿਉਹਾਰ ਹੈ, ਆਈ ਹੋਈ ਸੰਗਤ ਦਾ ਸਾਰੀਆਂ ਨੇ ਮੱਥਾ ਟੇਕਿਆ। ਇਸ ਤਰ੍ਹਾਂ ਹੀ ਜਦੋਂ ਹੋਰ ਵੀ ਧਰਮਾਂ ਦੇ ਤਿਉਹਾਰ ਆਉਂਦੇ ਆ, ਉਹਨਾਂ ਦਾ ਵੀ ਦਿਲ ਤੋਂ ਸਤਿਕਾਰ ਕਰੋ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਇਕਜੁੱਟ ਹੋ ਕੇ ਹਰੇਕ ਧਰਮ ਨੂੰ ਪੂਰੀ ਮਾਨਤਾ ਦਿਓ, ਹਰੇਕ ਧਰਮ ਦਾ ਪੂਰਾ ਸਤਿਕਾਰ ਕਰੋ। ਜੈ ਸ਼ੰਕਰ ਕੀ।
हाँ जी, देखो जी, आज खिजराबाद नगर के अंदर हमारे प्रेम गिरी जी महाराज के कारण आज ये मेला भर रहा, चौंकी लग रही बाबे के दरबार में, क्योंकि ये तप कोई कोई कर सकता है। कलयुग है, इसके अंदर अपना मन कंट्रोल करना बहुत औखा, पर जिन्होंने कंट्रोल कर लिया वे पार। कलयुग का पहरा 24 घंटे बंदे के मुंडे पर रहा।
वाह जी वाह।
पर लेकिन जिसने अपना मन कंट्रोल कर लिया, सब कुछ कंट्रोल कर लिया। भगत जी, आज यूं नहीं मेले लग रहे, कृपा प्रेम गिरी जी। कोई कोई बंदा हो आया नगर के अंदर। उसके बाद हमारे प्रदीप गिरी जी, जिन्होंने अपने पिताजी की लाइन संभाली, ये भी बड़ी अच्छी बात होंदी है, अपने माँ बाप के रास्ते पर चलना। आजकल ऐसा टाइम है प्रेम गिरी जी, प्रदीप गिरी जी, कोई नहीं पूछदा माँ बापां नूं, वृद्ध आश्रम में गेरे पे माँ बाप। पर लेकिन एक प्रदीप गिरी जी महाराज वर्गे भी हैं, जिन्होंने अपने पिताजी की जोत लगाई हुई। अमर, देखो, कोई बंदा ऐसा होगा ना जो अमर हो जा, ये जब तक धरती आसमान रहेगा, जब तक प्रेम गिरी जी महाराज का नाम रहेगा। बोलो सच्चे दरबार की एक बारी गिरी जी वास्ते ताड़ी लगाओ।
जय। 50 रुपये भगत जी ने प्रेम जी गिरी महाराज के नाम से दान और प्रदीप गिरी महाराज के नाम से दान।
ਖੇਡ ਪ੍ਰਮੋਟਰ ਅਤੇ ਕਮੈਂਟੇਟਰ, ਗਾਇਕ ਅਤੇ ਲਿਖਾਰੀ JRC ਸ੍ਰੀ ਚਮਕੌਰ ਸਾਹਿਬ, ਬੇਨਤੀ ਹੈ ਕਿ ਤੁਸੀਂ ਥੋੜਾ ਸਟੇਜ ਪਾ ਲਓ। ਇੱਕ ਮਿੰਟ ਬਾਅਦ ਸੁਣਨੇ ਵਾਲੀ ਗੱਲ ਹੈ, ਰਾਣਾ ਜੀ ਹੈ, ਕੁਸ਼ਤੀ ਲਾਈਵ ਟੀਵੀ ਇਹਨਾਂ ਦਾ ਚੈਨਲ ਹੈ, ਦੇਸਾਂ ਪ੍ਰਦੇਸਾਂ 'ਚ ਇਹਨਾਂ ਦੇ ਚੈਨਲ ਚੱਲਦੇ ਹੈ। ਐਨੀ ਦੂਰ ਤੋਂ ਇਹ ਸੰਗਤ ਦੀ ਸੇਵਾ ਲਈ ਆਏ ਹੈ। ਜਿੰਨਾ ਵੀ ਸਮੋਸੇ ਦਾ ਔਰ ਗਜਰੇਲੇ ਦਾ ਲੰਗਰ ਹੈ, ਇਹਨਾਂ ਵੱਲੋਂ ਲਾਇਆ ਗਿਆ ਹੈ। ਤਾੜੀ ਮਾਰ। ਸ੍ਰੀ ਚਮਕੌਰ ਸਾਹਿਬ ਤੋਂ ਇਹਨਾਂ ਦੀਆਂ ਤਿੰਨ ਪੁੱਤਰੀਆਂ ਹੈ ਹੋਣਹਾਰ, ਇੱਕ ਇਹਨਾਂ ਦੀ ਵਾਈਫ ਆਈ ਹੈ ਨਾਲ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਰਾਣਾ ਜੀ ਕੁਸ਼ਤੀ ਕਬੱਡੀ ਇੰਟਰਨੈਸ਼ਨਲ ਆਪਣਾ ਕਮੈਂਟੇਟਰ ਹੈ, ਗਾਇਕ ਹੈ, ਲਿਖਾਰੀ ਹੈ। ਇਹਨਾਂ ਦੇ ਕਈ ਗੀਤ ਆ ਚੁੱਕੇ ਹੈ, ਟੁੱਟੇ ਕੰਨ ਭਲਵਾਨੀ ਤੇ। ਆਪਣਾ ਸਰਚ ਮਾਰ ਕੇ ਦੇਖ ਲਿਓ, JRC Rana ਜੀ। ਇਹ YouTube ਤੇ ਇਹਨਾਂ ਦੇ ਬਹੁਤ ਗੀਤ ਫੇਮਸ ਹੈ। ਸਾਨੂੰ ਬਹੁਤ ਖੁਸ਼ੀ ਹੋਈ ਹੈ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਆਏ ਆ। ਇਹਨਾਂ ਕੋਲ ਟਾਈਮ ਨਹੀਂ ਹੈ, ਪਰ ਇਹਨਾਂ ਨੇ ਮੇਰੇ ਨਿਮਾਣੇ ਜਿਹੇ ਇੱਕ ਸੱਦੇ ਤੇ ਜ਼ਰੂਰ ਆਏ ਆ ਇਹ। ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਹੈ, ਮੈਂ ਜ਼ਿੰਦਗੀ ਭਰ ਇਹਨਾਂ ਦਾ ਰਿਣੀ ਰਹੂੰਗਾ। ਸੋ ਇਹਨਾਂ ਵਾਸਤੇ ਤਾੜੀ ਲਾ ਦਿੱਤੀ ਆ। ਰਾਣਾ ਜੀ ਨੇ ਮੇਰਾ ਬੜਾ ਸਾਥ ਦਿੱਤਾ, ਬੱਚਿਆਂ ਦੀਆਂ ਕੁਸ਼ਤੀਆਂ 'ਚ ਇਹਨਾਂ ਨੇ ਸਲਾਮੀਆਂ ਦਵਾਤੀਆਂ, ਉਹਨਾਂ ਦਾ ਨਾਂ ਰੋਸ਼ਨ ਕੀਤਾ। ਟੁੱਟੇ ਕੰਨ ਗੀਤ 'ਚ ਮੇਰੀ ਮਰੂਤੀ ਗੱਡੀ, ਮੇਰੇ ਦੋਹੇ ਬੇਟਿਆਂ ਦੀ ਇਹਨਾਂ ਨੇ ਵੀਡੀਓ ਬਣਾਈ ਹੈ ਰੁਸਤਮੇ ਹਿੰਦਾ ਦੇ ਨਾਲ। ਮਿਰਜ਼ਾ ਇਰਾਨ, ਹੌਦੀ ਇਰਾਨ, ਰੂਬਲ ਖੰਨਾ, ਆਪਣਾ ਮਾਛੀਵਾੜੇ ਵਾਲਾ ਗੌਰਵ, ਇਹਨਾਂ ਸਭ ਦੀ ਵੀਡੀਓ ਦੇ ਨਾਲ ਇਹਨਾਂ ਨੇ ਮੇਰੇ ਬੇਟਿਆਂ ਨੂੰ ਉਹਨਾਂ ਦੇ ਬਰਾਬਰ ਲਿਆ ਕੇ ਖੜਾ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ। ਇਹ ਗਾਇਕ ਵੀ ਬਹੁਤ ਵਧੀਆ ਏ, ਇਹਨਾਂ ਦੀ ਜਿੰਨੀ ਤਾਰੀਫ ਕਰੀ ਜਾਵੇ ਉਨੇ ਘੱਟ ਹੈ। ਮੇਰੇ ਵੱਲੋਂ, ਭਗਵਾਨ ਸ਼ੰਕਰ ਵੱਲੋਂ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਨੇ ਮੈਨੂੰ, ਉਹਨਾਂ ਦੇ ਗਿਆਨ ਧਿਆਨ ਨਾਲ ਇਹਨਾਂ ਦਾ ਮੈਂ ਸਨਮਾਨ ਕਰ ਰਿਹਾ। ਬੋਲ ਸ਼ੰਕਰ ਭਗਵਾਨ ਕੀ ਜੈ। ਥੋੜੇ ਸਾਜੀ ਚੱਲ ਗਏ, ਮਾੜੇ ਜੇ ਆ ਜਾਣ ਦੋ, ਇੱਕ ਆਪਣਾ ਗੀਤ ਵੀ ਸੁਣਾਉਂਗੇ ਤੁਹਾਨੂੰ। ਰਾਣਾ ਜੀ, 2 ਮਿੰਟ ਬੈਠੋ।
ਵਧੀਆ ਇਨਸਾਨ ਆ, ਕਿਤੇ ਵੀ ਲੋੜ ਹੋਵੇ ਇਹ ਹਮੇਸ਼ਾ ਨਾਲ ਖੜਦੇ ਆ। ਸਾਡੇ ਕੋਲ ਤਾਂ ਚਲੋ ਅੱਜ ਟਾਈਮ ਆ, ਬਾਬਾ ਜੀ ਨਾਲ ਆ ਕੇ ਖੜ ਗਏ, ਇੱਕ ਸੱਦੇ ਪਰ ਇਹਨਾਂ ਦੇ ਆਏ ਆ। ਅੱਜ ਮੇਰਾ ਕਰਨਾਲ ਦੇ ਕੋਲ ਜਿਹੜਾ ਪ੍ਰੋਗਰਾਮ ਵੀ ਸੀ, ਪਰ ਮੈਂ ਸ਼ੰਕਰ ਭਗਵਾਨ ਨੂੰ ਜਿੱਦਾਂ ਪੱਗ ਦਿੱਤੀ ਹੋਈ ਹੈ ਤਾਂ ਉਹਦੇ ਕਰਕੇ ਮੈਂ ਦਿਨ 'ਚ ਮੇਰੀ ਹਾਜ਼ਰੀ ਸ਼੍ਰੀ ਚਮਕੌਰ ਸਾਹਿਬ ਭੋਜੇ ਮਾਜਰਾ ਪ੍ਰਾਚੀਨ ਸ਼ਿਵ ਮੰਦਿਰ ਆ, ਉੱਥੇ ਮੇਰਾ ਪੂਰਾ ਦਿਨ ਸਾਡੇ ਪਰਿਵਾਰ ਦਾ ਉੱਥੇ ਨਿਕਲਿਆ। ਉਹ ਤੋਂ ਬਾਅਦ ਫਿਰ ਜੋ ਬਾਬਾ ਜੀ ਦਾ ਪ੍ਰੋਗਰਾਮ ਸੀ, ਉਹਦੇ ਲਈ ਅਸੀਂ ਇੱਥੇ ਪਹੁੰਚੇ ਤੇ ਬਾਬਾ ਜੀ ਨੂੰ ਮਿਲੇ, ਪਰਿਵਾਰ ਨੂੰ ਮਿਲੇ, ਬਹੁਤ ਜਿਹੜਾ ਵਧੀਆ ਲੱਗਿਆ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਦੇ ਬੱਚੇ ਪ੍ਰੇਮਗਿਰੀ ਦੇ ਪੋਤੇ ਪੰਨੀ ਤੇ ਅਰਮਾਨ, ਇਹਨਾਂ ਦੋਨੇ ਪਹਿਲਵਾਨਾਂ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ। ਕਿਉਂਕਿ ਪਹਿਲਵਾਨ ਬਣਨਾ ਜਿਹੜਾ ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਹਿਲਵਾਨ ਬਣਨਾ ਜਿਹੜਾ ਬਹੁਤ ਔਖਾ ਹੈ। ਤੁਹਾਡੇ ਖਿਜ਼ਰਾਬਾਦ ਦਾ ਜਿਹੜਾ ਇਹ ਮਾਣ ਆ, ਐਡਾ ਵੱਡਾ ਨਾਮ ਕਰ ਰਹੇ ਆ। ਪੰਜਾਬ ਦੇ ਵਿੱਚੋਂ ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਦੇ ਵਿੱਚੋਂ ਮੈਡਲ, ਮੈਡਲ ਇਹ ਨਹੀਂ ਵੀ ਜਿੱਤ ਕੇ ਆਏ ਆ, ਸੋਨੇ ਦੇ ਮੈਡਲ ਲੈ ਕੇ ਆਏ ਆ। ਸੋ ਬੱਚੇ ਹੀਰਿਆਂ ਵਰਗੇ ਬੱਚੇ ਆ। ਪਰਮਾਤਮਾ ਮਿਹਰ ਕਰੇ, ਨੈਸ਼ਨਲ ਵੀ ਇਹ ਖੇਡ ਕੇ ਆਏ, ਕਿੱਡੀ ਦੂਰ ਜਾ ਕੇ ਆਏ। ਪ੍ਰਦੀਪ ਬਾਵਾ ਜੀ ਦਾ ਬੱਚਿਆਂ ਨਾਲ ਪਿਆਰ ਦੇਖੋ ਕਿੰਨਾ ਜੀ, ਕਦੇ ਇੰਨਾ ਪਿਆਰ ਦੇਖਿਆ ਨਹੀਂ ਹੁੰਦਾ ਜਿੰਨੀ ਆਪਣੇ ਪੁੱਤਰਾਂ ਨੂੰ ਦੇਖੋ ਕਿੰਨੇ ਸਤਿਕਾਰ ਨਾਲ ਰੱਖਦੇ ਆ, ਪਰਿਵਾਰ ਨੂੰ ਕਿੰਨੇ ਸਤਿਕਾਰ ਨਾਲ ਰੱਖਦੇ ਆ। ਸੋ ਮੈਂ ਬੇਨਤੀ ਕਰੂੰਗਾ, ਸਾਡੇ ਪਿੰਡ ਤੋਂ ਤਾਂ ਚਲੋ ਬਾਬਾ ਜੀ ਹੈ ਨਹੀਂ, ਮੈਂ ਤਾਂ ਚਮਕੌਰ ਸਾਹਿਬ ਤੋਂ ਹਾਂ। ਜੇ ਮੇਰਾ ਪਿੰਡ ਖਿਜ਼ਰਾਬਾਦ ਹੁੰਦਾ ਤਾਂ ਮੈਂ ਇਹਨਾਂ ਨੂੰ ਸਰਪੰਚ ਬਣਾਉਣ ਦੇ ਵਿੱਚ ਜਿੰਨਾ ਮੇਰੇ 'ਚ ਜ਼ੋਰ ਆ ਮੈਂ ਸਾਰਾ ਲਾ ਦਿੰਦਾ ਜੀ। ਸੋ ਬੇਨਤੀ ਕਰੂੰਗਾ ਜਦੋਂ ਵੀ ਕਦੇ ਮੌਕਾ ਆਇਆ, ਕਿਉਂਕਿ ਇਹ ਦੇਖੋ ਕਿੰਨੇ ਵਧੀਆ ਇਨਸਾਨ ਆ।
ਕੋਈ ਕੰਮ ਕਹਿ ਦੇਣ, ਦੇਖੋ ਕੰਮ ਕਿਸੇ ਦਾ ਰੁਕਦਾ ਨਹੀਂ ਹੈਗਾ। ਸਾਡੇ ਫੋਨ ਪਰੇ ਕੰਮ ਹੋ ਜਾਂਦੇ ਜੀ, ਬਾਬਾ ਜੀ ਦੀ ਐਡੀ ਬੜੀ ਅਪਾਰ ਕਿਰਪਾ ਹੈ ਜੀ। ਸੋ ਬੇਨਤੀ ਵੀ ਜਰੂਰ ਬਾਬਾ ਜੀ ਦਾ ਸਾਥ ਦਿਓ ਜਦੋਂ ਵੀ ਇਹ ਖੜੇ ਸਰਪੰਚੀ ਲਈ ਮੈਨੂੰ ਵੀ ਲੋੜ ਹੋਈ, ਮੈਂ ਵੀ ਇੱਥੇ ਆ ਕੇ ਘਰ ਘਰ ਜਾ ਕੇ ਵੋਟ ਮੰਗ ਲੂੰਗਾ। ਸੋ ਐਦਾਂ ਦੇ ਇਨਸਾਨ ਤੁਸੀਂ ਸਰਪੰਚ ਬਣਾਓਗੇ, ਕਲਾਕਾਰ ਨੇ, ਪ੍ਰੇਮਗਿਰੀ ਜੀ ਦੇ ਸੁਪੁੱਤਰ ਨੇ। ਸੋ ਬਹੁਤ ਇਹਨਾਂ ਦਾ ਜਿਹੜਾ ਦੁਨੀਆ 'ਚ ਨਾਮ ਹੋਵੇ, ਇਹਨਾਂ ਦੇ ਬੱਚਿਆਂ ਦਾ ਨਾਮ ਹੋਵੇ। ਪਰਮਾਤਮਾ ਦੇਖੋ ਖਿਜ਼ਰਾਬਾਦ ਦੰਗਲ ਕਮੇਟੀ ਨੂੰ ਵੀ ਬੇਨਤੀ ਕਰੂੰਗਾ, ਜਰੂਰ ਇਹਨਾਂ ਬੱਚਿਆਂ ਨੂੰ ਬੁਲਾ ਕੇ ਵੀ ਵੱਡਾ ਮਾਣ ਸਨਮਾਨ ਕਰਿਆ ਕਰੋ। ਸਾਡੇ ਚਮਕੌਰ ਸਾਹਿਬ ਅਖਾੜੇ ਦੇ ਪਹਿਲਵਾਨ ਆ, ਅਸੀਂ ਹੁਣ ਦੰਗਲ ਹੋਇਆ ਸਾਡਾ, ਦੇਖੋ ਕਿੰਨਾ ਵਧੀਆ ਦੰਗਲ ਹੋਇਆ ਜੀ। ਸਾਰੇ ਅਖਾੜੇ ਸਾਡੇ ਇਕੱਠੇ ਸੀ, ਸਾਰੇ ਕੰਮਾਂ ਕਾਰਾਂ ਦੇ ਵਿੱਚ ਐਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਰੂਰ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਸਾਰੇ ਜਿਹੜੇ ਕਾਰਜ ਕਰਿਆ ਕਰੋ। ਸੋ ਇਹਨਾਂ ਪੁੱਤਰਾਂ ਦਾ ਵੀ ਸਾਰੇ ਵੱਧ ਤੋਂ ਵੱਧ ਜਿਹੜਾ ਮਾਣ ਸਨਮਾਨ ਕਰੋ ਜੀ। ਤੁਹਾਡੇ ਪਿੰਡ ਦੀ ਆਨ ਮਾਨ ਸ਼ਾਨ ਨੇ ਇਹ ਦੋਨੋਂ ਸੁਪੁੱਤਰ, ਕਿਉਂਕਿ ਗੱਲਾਂ ਕਰਨੀਆਂ ਮੈਂ ਪਹਿਲਾਂ ਵੀ ਕਿਹਾ ਬਹੁਤ ਸੌਖੀਆਂ, ਪਹਿਲਵਾਨ ਬਣਾਉਣਾ ਬਹੁਤ ਔਖਾ ਹੈ। ਘਰਾਂ ਦੇ ਘਰ ਲੱਗ ਜਾਂਦੇ ਆ ਜੀ, ਟਰੱਕਾਂ ਦੇ ਟਰੱਕ ਜਿਹੜੇ ਬਦਾਮਾਂ ਦੇ ਲੱਗ ਜਾਂਦੇ ਆ। ਆਪਾਂ ਕਹਿ ਦਿੰਦੇ ਆ ਵੀ ਨਾਮ ਦੇ ਪਿੱਛੇ ਪਹਿਲਵਾਨ ਲੱਗ ਗਿਆ, ਤੇ ਪੰਨੀ ਤੇ ਅਰਮਾਨਗਿਰੀ ਦੋਨੇ ਪਹਿਲਵਾਨ ਨੇ। ਸੋ ਪਰਮਾਤਮਾ ਮਿਹਰ ਕਰੇ ਇਸੇ ਤਰ੍ਹਾਂ ਤੁਹਾਡੇ ਨਗਰ ਖੇੜੇ ਦਾ ਨਾਮ ਜਿਹੜੇ ਪੂਰੇ ਦੁਨੀਆ ਦੇ ਵਿੱਚ ਇਹ ਚਮਕਾਣ ਜੀ। ਸੋ ਸਾਰਿਆਂ ਨੂੰ ਸ਼ੰਕਰ ਭਗਵਾਨ ਕੀ।
ਮੇਰੀ ਬੇਨਤੀ ਹੈ ਰਾਣਾ ਜੀ।
ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ, ਰੁੱਲ ਗਏ। ਤੂੰ ਸਾਂਭ ਲਿਆ ਸੀ। ਤੇ ਦੁਨੀਆ ਦੇ ਲੋਕੀ ਜਾਨ ਨੂੰ ਭੁੱਲ ਗਏ ਸੀ, ਤੇ ਦੁਨੀਆ ਦੇ ਲੋਕੀ ਜਾਨ ਨੂੰ ਭੁੱਲ ਗਏ ਸੀ। ਤੂੰ ਸਾਂਭ ਲਿਆ, ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ, ਰੁੱਲ ਗਏ। ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ। ਦੇਖੋ ਉਹ ਸਮਾਂ ਵੀ ਸੀ ਜਦੋਂ ਹੰਡਾਈਆ, ਇੱਕ ਡੰਗ ਰੋਟੀ, ਇੱਕ ਡੰਗ ਪਾਣੀ, ਇੱਕ ਡੰਗ ਭੁੱਖਿਆਂ ਸੌ ਲੈਣਾ, ਇੱਕ ਡੰਗ ਭੁੱਖਿਆਂ ਸੌ ਲੈਣਾ। ਜਦੋਂ ਹਾਲਾਤਾਂ ਤੰਗ ਕਰ ਲੈਣਾ, ਕੱਲਿਆਂ ਬਹਿ ਕੇ ਰੋ ਲੈਣਾ, ਕੱਲਿਆਂ ਬਹਿ ਕੇ ਰੋ ਲੈਣਾ, ਕੱਲਿਆਂ ਬਹਿ ਕੇ ਰੋ ਲੈਣਾ। ਮੁਸੀਬਤਾਂ ਵਾਲੇ ਝੱਖੜ ਸਾਰੇ ਝੁੱਲ ਗਏ ਸੀ, ਮੁਸੀਬਤਾਂ ਵਾਲੇ ਝੱਖੜ ਸਾਰੇ ਝੁੱਲ ਗਏ ਸੀ। ਤੂੰ ਸਾਂਭ ਲਿਆ, ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ, ਰੁੱਲ ਗਏ। ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ। ਤੇਰੀ ਦੁਨੀਆ ਵਿੱਚ ਗਰੀਬਾਂ ਦੇ ਜਣੇ ਖਣਿਆਂ ਰੋਹਬ ਜਮਾਉਂਦੇ ਨੇ, ਜਣੇ ਖਣਿਆਂ ਰੋਹਬ ਜਮਾਉਂਦੇ ਨੇ ਜਣੇ। ਜਿਉਂਦੇ ਦੀ ਪੱਤ ਕੋਈ ਕੱਜਦਾ ਨਾ, ਲਾਸ਼ਾਂ ਨੂੰ ਖੂਬ ਸਜਾਉਂਦੇ ਨੇ, ਲਾਸ਼ਾਂ ਨੂੰ ਖੂਬ ਸਜਾਉਂਦੇ ਨੇ, ਲਾਸ਼ਾਂ ਨੂੰ ਖੂਬ ਸਜਾਉਂਦੇ ਨੇ। ਤੇਰੇ ਪਿਆਰ ਵਿੱਚ ਨੱਚੀ ਮੁਕੱਦਰ ਡੁੱਲ ਗਏ ਸੀ, ਤੇਰੇ ਪਿਆਰ ਵਿੱਚ ਨੱਚੀ ਮੁਕੱਦਰ ਡੁੱਲ ਗਏ ਸੀ। ਤੂੰ ਸਾਂਭ ਲਿਆ, ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ, ਰੁੱਲ ਗਏ। ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ। ਐਸੀ ਨਜ਼ਰ ਮਾਰੀ ਬਾਬਾ ਜੀ ਤੇ, ਐਸੀ ਨਜ਼ਰ ਮਾਰੀ ਪ੍ਰਦੀਪ ਬਾਬਾ ਜੀ ਦੇ ਗਲ ਵਿੱਚ ਸੰਗਲੀ ਪਾ ਛੱਡੀ, ਹਾਂ ਗਲ ਵਿੱਚ ਸੰਗਲੀ ਪਾ ਛੱਡੀ। ਡਰਦੀ ਡਰਦੀ ਲੁੱਕ ਜਾਂਦੀ ਸੀ, ਅੱਜ ਨੱਚਣ ਨੂੰ ਲਾ ਛੱਡੀ, ਹਾਂ ਅੱਜ ਨੱਚਣ ਨੂੰ ਲਾ ਛੱਡੀ। ਤੇਰੇ ਪਿਆਰ ਵਿੱਚ ਨੱਚੀ ਮੁਕੱਦਰ ਡੁੱਲ ਗਏ ਸੀ, ਤੇਰੇ ਪਿਆਰ ਵਿੱਚ ਨੱਚੀ ਮੁਕੱਦਰ ਡੁੱਲ ਗਏ ਸੀ। ਤੂੰ ਸਾਂਭ ਲਿਆ, ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ, ਰੁੱਲ ਗਏ। ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ। ਤੂੰ ਸਾਂਭ ਲਿਆ ਭੋਲਿਆ, ਨਹੀਂ ਤਾਂ ਰੁੱਲ ਗਏ ਸੀ। ਬੋਲ ਸ਼ੰਕਰ ਭਗਵਾਨ ਕੀ।